ਵੇਖੋ ਕਿੱਡਾ ਖਤਰਨਾਕ ਭਰਾਵਾ। ਨੁਕਸਾਨ ਹੋ ਗਿਆ, ਗੱਠਾਂ ਸੜ ਗਈਆਂ। ਇਹਦਾ ਫਿਰ ਤੈਨੂੰ ਹਰਜਾਨਾ ਗੱਠਾਂ ਦਾ ਵੀ ਪਊਗਾ ਇਹਦਾ ਮੈਂ।
ਇਹ ਤਾਂ ਕੀ ਕਹਿ ਸਕਦੇ ਆ, ਕੰਪਨੀ ਨੇ ਕੀ।
ਲਓ ਵੀਰੋ, ਜੱਸਿਆਣੇ ਦਾ ਟਰਾਲਾ ਸੀਗਾ ਤੇ ਵਿਚਾਰੇ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਉਹ ਗਾਂਹ ਤੋਰ ਲੋ ਮਾੜਾ ਜਿਹਾ, ਟਰੈਕਟਰ ਲੱਗਿਆ ਅੱਗੇ। ਇਹ ਲੱਗੀ ਕਿਵੇਂ, ਕਿਹਦੇ ਨਾਲ ਲੱਗੀ ਹੋਵੇ ਅੱਗ ਯਾਰ? ਕਿਹੜੇ ਤਾਰ ਨਾਲ? ਉਹ ਤੇ ਲੱਗੀ, ਉਹ ਤੇ ਲੱਗੀ ਆ। ਇੱਥੋਂ ਲੱਗੀ ਅੱਗ ਨਾ, ਆਹ ਤਾਰਾਂ। ਇਹ ਘਟਨਾ ਪਿੰਡ ਲੁਬਾਣਿਆਂ ਵਾਲੀ ਵਿਖੇ ਹੋਈ ਹੈ, ਜਿੱਥੇ ਪੁਲ ਬੰਦ ਆ। ਪੁਲ ਤੋਂ ਜਦੋਂ ਵੀ ਆਪਾਂ ਪਿੰਡ 'ਚ ਵੜਦੇ ਆ ਤੇ ਰਾਹ 'ਚ ਇੱਕ ਤਾਰਾਂ ਆਉਂਦੀਆਂ ਨੇ ਤੇ ਤਾਰਾਂ ਦੇ ਨਾਲ ਟੱਚ ਹੋ ਗਿਆ ਟਰਾਲਾ, ਅੱਗ ਲੱਗ ਗਈ। ਮੁੰਡੇ ਨੇ ਬੜਾ ਜ਼ੋਰ ਲਾਇਆ, ਯਤਨ ਕੀਤਾ, ਪਰ ਬਾਈ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਬਾਈ ਨੇ ਕਿਰਾਏ ਤੇ ਟਰਾਲਾ ਲਿਆ ਸੀ। ਅੱਗੇ ਬਾਈ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਤੇ ਮੇਰਾ ਵੀਰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਬਾਈ ਦੀ ਮਦਦ ਹੋ ਸਕੇ, ਤਾਂ ਜੋ ਇਦਾਂ ਦੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਉਹ ਲੈ, ਸੜ ਗਏ ਟਾਇਰ। ਓਏ, ਪਟਾਕਾ ਵੀ ਮਾਰ ਸਕਦਾ ਕਈ ਵਾਰ।
ਓ ਨਾ ਓਏ, ਹੈਲੋ ਬਾਈ ਓਏ।
ਉਹ ਕਿੱਡਾ ਖਤਰਨਾਕ ਭਰਾਵਾ। ਉਹ ਕੋਈ ਤੁਹਾਡਾ ਭਲਾ ਜੇ ਸੀ। ਟਾਇਰ ਨੂੰ ਪੈ ਗਈ ਅੱਗ। ਇਹ ਤਾਂ ਜਾਂ ਤਾਂ ਉੱਤੋਂ ਲੈਣ ਕਿਸੇ ਹਿਸਾਬ ਨਾਲ ਹਨਾ।
ਜੇ ਅੱਗ ਬੁੱਝ ਤੇ ਗਾਡਰ ਵੱਜ ਜਾਣ।
ਗਾਡਰ ਹੁਣ ਇੱਕ ਟਾਇਰ ਫਟਿਆ ਨਾ ਜੀ, ਤਿੰਨ ਫਟਣਗੇ ਜੀ, ਫੇਰ ਵੀ ਨੁਕਸਾਨ ਕਰ ਸਕਦੇ ਜੇ ਨੇੜੇ ਜਾਵਾਂਗੇ ਤਾਂ। ਇਹਦਾ ਵੀ ਨੁਕਸਾਨ ਆ, ਸਹੀ ਗੱਲ ਆ। ਹੈ ਵੀਰੇ, ਕਿੱਥੋਂ ਲੱਗੀ ਅੱਗ ਇਹ? ਕਿੱਥੋਂ?
ਤਾਰਾਂ ਤੋਂ ਲੱਗੀ ਹੈ, ਬਾਹਲੀਆਂ ਨੀਵੀਆਂ ਇਹ ਤਾਰਾਂ ਜੀ।
ਬਾਹਲਾ ਨੀਵੀਆਂ ਤੇ ਤੁਸੀਂ ਮਾੜਾ ਜਿਹਾ ਖਿਆਲ ਨਹੀਂ ਕੀਤਾ ਅੱਗੇ?
ਖਿਆਲ ਤਾਂ ਕੀਤਾ, ਇਹ ਲੰਘਾਇਆ ਸੀਗਾ ਤੇ ਪਰ ਫੇਰ ਵੀ ਲੱਗ ਗਈਆਂ।
ਅੱਛਾ, ਆ ਅੱਗੇ ਆ ਟਰਾਲੇ ਵੀ ਉੱਥੋਂ ਹੀ ਟੱਪੇ ਆ ਇਹ?
ਹਾਂਜੀ, ਹਾਂਜੀ।
ਅੱਛਾ, ਤੇ ਉੱਥੋਂ ਉੱਤੇ ਤਾਰਾਂ ਲੱਗ ਗਈਆਂ ਤੇ ਅੱਗ ਲੱਗ ਗਈ।
ਹਾਂਜੀ, ਹਾਂਜੀ।
ਅੱਛਾ।
ਮਾੜੇ ਜਿਹੇ ਨਾਲ ਹੀ ਲੱਗ ਗਈ। ਉਹਨਾਂ ਨੇ ਪਹਿਲਾਂ ਉਧਰ ਦੀ ਲੰਘਾਉਂਦੇ ਸੀ, ਉਹਨਾਂ ਨੇ ਉਹਨਾਂ ਨੂੰ ਆਖਿਆ ਸੀ ਸਾਨੂੰ ਉੱਥੇ ਠਲਾ ਲੈਣ ਦਿਓ ਟਰਾਲੇ ਵੀ ਅਸੀਂ ਭਲਾ ਸ਼ਾਮ ਨੂੰ ਕੱਢ ਲਾਂਗੇ। ਉਹ ਕਹਿੰਦੇ ਨਹੀਂ ਵੀ ਐਂ ਦੀ ਲੈ ਜਾਓ, ਅਸੀਂ ਐਂ ਦੀ ਨਹੀਂ ਲੰਘਾਉਣੇ।
ਉਹ ਪੁਲ ਵਾਲੇ ਕਹਿੰਦੇ ਵੀ ਅਸੀਂ ਨਹੀਂ ਟਪਾਉਣ ਦੇਣੇ।
ਉਹਨਾਂ ਨੂੰ ਕਿਹਾ ਸੀ ਵੀ ਮੈਂ ਕਿਹਾ
ਨਹੀਂ, ਉਹ ਕਿਉਂ ਨਹੀਂ ਲੰਘਣ ਦਿੰਦੇ? ਕੀ ਗੱਲ ਕਿ?
ਉਹ ਕਹਿੰਦੇ ਉਧਰੋਂ ਰਸਤਾ ਬੰਦ ਕੀਤਾ, ਕਹਿੰਦੇ ਵੀ
ਰਸਤਾ ਨਹੀਂ ਬੰਦ ਕੀਤਾ, ਮੈਟਲ ਪਾਇਆ ਸੀ।
ਅੱਛਾ, ਅੱਛਾ, ਅੱਛਾ। ਉਹ ਬੈੱਡ ਬੰਨ੍ਹਿਆ, ਠੀਕ।
ਹੁਣ ਖੁੱਲ੍ਹਾ, ਖੁੱਲ੍ਹਾ।
ਹੁਣ ਤਾਂ ਖੋਲ੍ਹਤਾ ਉਹਨਾਂ ਨੇ ਵੀ ਇੱਥੇ ਅੱਗ ਲੱਗ ਗਈ।
ਹੁਣ ਹੈ ਨਹੀਂ ਕੋਈ ਵੀ।
ਖੋਲ੍ਹਿਆ, ਹੁਣ ਤਾਂ ਖੋਲ੍ਹਣਾ ਹੀ ਸੀ ਉਹਨਾਂ ਨੇ, ਉਹਨਾਂ ਨੂੰ ਪਤਾ ਲੱਗ ਗਿਆ।
ਚਲੋ ਯਾਰ, ਵਾਹਵਾ ਨੁਕਸਾਨ ਹੋ ਗਿਆ, ਟਾਇਰ ਟੂਰ।
ਤਾਂ ਬਈ ਟਾਇਰ ਚੱਲ ਗਏ, 40,000 ਦੇ ਪਵਾਏ ਸੀਗੇ, ਹੁਣੇ ਤਾਂ।
ਹੁਣੇ ਪਵਾਏ ਸੀ। ਨਹੀਂ, ਆਪਦਾ ਟਰਾਲਾ ਕਿ ਕਿਰਾਏ ਤੇ ਲਿਆ ਸੀ? ਕੀ ਕਿਰਾਇਆ ਭਰਦੇ ਇਹਦਾ?
ਕਿਰਾਇਆ ਦਾ 1,20,000 ਰੁਪਏ ਜੀ।
ਨਾਂ ਕੀ ਤੇਰਾ ਬਾਈ?
ਬਲਜਿੰਦਰ ਸਿੰਘ।
ਬਲਜਿੰਦਰ ਸਿੰਘ, ਪਿੰਡ ਕਿਹੜਾ?
ਪਿੰਡ ਜੱਸੇਆਣਾ।
ਜੱਸੇਆਣਾ। ਲਓ ਵੀ ਬਾਈ ਦਾ ਨੁਕਸਾਨ ਹੋ ਗਿਆ, ਤਾਰਾਂ ਨਾਲ ਲੱਗ ਗਿਆ ਤੇ ਵੇਖੋ ਜੀ ਤੁਸੀਂ। ਚਲੋ ਵੀਰ, ਮਾੜੀ ਗੱਲ ਹੀ ਹੋਈ ਹੈ।
ਬਹੁਤ ਬਾਈ ਨੀਵੀਆਂ ਇਹ ਤਾਰਾਂ, ਉੱਚੀਆਂ ਚੱਕੀਆਂ ਜਾਣ ਤਾਂ ਚਲੋ ਸੌਖਾ ਹੋ ਜੇ।
ਹੁਣ ਯਾਰ ਇਹ ਪਾਣੀ ਪਾਉਣ ਦਾ ਤਾਂ ਮੇਰੇ ਹਿਸਾਬ ਨਾਲ ਕੋਈ ਤੁਕ ਨਹੀਂ ਬਣਦਾ ਇਹਨੂੰ, ਇਹ ਨਹੀਂ ਬੁਝਦੀ।
ਵੀ ਨਹੀਂ ਆਈ ਕੋਈ।
ਹਜੇ ਕੋਈ ਗੱਡੀ ਗੁੱਡੀ ਨੂੰ ਫੋਨ ਕੀਤਾ ਉਂਝ?
ਅੱਧਾ ਪੌਣਾ ਘੰਟਾ ਹੋ ਗਿਆ ਅੱਗ ਲੱਗੀ ਨੂੰ, ਫੋਨ ਕੀਤਾ ਹਜੇ ਤਾਈਂ।
ਨਹੀਂ, ਉਹ ਜਿਹੜਾ ਜਿਹਦੇ ਨਾਲ ਲੱਦਦੇ ਉਹ ਮੰਗਾ ਲਓ, ਉਹਦੇ ਨਾਲ ਇਹਨੂੰ ਲਾਹੁਣਾ ਪਊਗਾ।
ਹਜੇ ਮਿਲਦਾ ਵੀ ਨਹੀਂ ਜਗ੍ਹਾ ਸਾਧਨ ਕੋਈ ਵੀ ਨਹੀਂ।
ਮਿੱਲ ਦਾ ਵੀ ਕੋਈ ਨਹੀਂ ਪਹੁੰਚਿਆ?
ਮਿੱਲ ਦਾ ਕੋਈ ਵੀ ਸਾਧਨ ਨਹੀਂ ਪਹੁੰਚਿਆ ਹਜੇ।
ਨੁਕਸਾਨ ਹੋ ਗਿਆ, ਗੱਠਾਂ ਸੜ ਗਈਆਂ। ਇਹਦਾ ਫਿਰ ਤੈਨੂੰ ਹਰਜਾਨਾ ਗੱਠਾਂ ਦਾ ਵੀ ਪਊਗਾ ਇਹਦਾ ਮੈਂ?
ਇਹ ਤਾਂ ਕੀ ਕਹਿ ਸਕਦੇ ਆ, ਕੰਪਨੀ ਨੇ ਕੀ ਕਰੀ ਕੰਪਨੀ ਨੇ।
ਅੱਛਾ, ਵੀ ਕੰਪਨੀ ਨੂੰ ਵੈਸੇ ਤਾਂ ਯਾਰ ਨਹੀਂ ਪੈਂਦਾ ਹੁੰਦਾ।
ਪਾਉਣਾ ਪਰ ਵੀ ਜਿਹੜਾ
ਚਲੋ ਟਰਾਲਾ ਦਾ ਸੀਜ਼ਨ ਤਾਂ ਖਤਮ ਹੋ ਗਿਆ ਨਾ ਬਾਈ ਦਾ। ਸੀਜ਼ਨ ਚ ਇੰਨੇ ਕੁ ਬਚਦੇ ਆ, ਹੈਂ?
ਮਸਾਂ 1000-1200 ਛੱਡਦਾ ਗੇੜਾ।
ਗੇੜਾ 1000-1200 ਛੱਡਦਾ। ਹਾਂ, ਦਿਹਾੜੀ ਬਚਦੀ। ਮਾੜਾ ਹੀ ਹੋਇਆ ਵੀਰ। ਨਾਂ ਦੱਸ ਦੇ ਆਪਦਾ ਬਾਈ। ਬਲਜਿੰਦਰ ਸਿੰਘ। ਨੰਬਰ ਕਿੰਨਾ ਤੇਰਾ ਬਾਈ?
97798 32849 ਜੀ।
97798 32849। ਸੱਟ ਸੁੱਟ ਲੱਗ ਗਈ ਕਿ?
ਉੱਤੋਂ ਪੱਟਿਆ ਗਿਆ, ਅੱਗ ਲੱਗ ਗਈ ਸਿੰਗਲਾਂ ਨੂੰ।
ਅੱਛਾ, ਅੱਛਾ। ਨਹੀਂ, ਤੈਨੂੰ ਪਤਾ ਕਦੋਂ ਲੱਗਿਆ ਜਦੋਂ ਉੱਤੇ?
ਇਧਰੋਂ ਫਿਰ ਠੱਲ ਕੇ ਲੰਘਾਉਣਾ ਸੀ ਨਾ, ਮੁੰਡਾ ਭੱਜਿਆ ਜਾਂਦਾ, ਅੱਗ ਲੱਗ ਗਈ, ਤਾਂ ਫਿਰ ਮੈਂ ਤਾਂ ਚੜ੍ਹਿਆ ਭੱਜ ਕੇ।
ਚੜ੍ਹਿਆ ਤੇ ਤੂੰ ਪੱਟਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਵੱਸ ਚੱਲਿਆ, ਹੈਂ?
ਨਹੀਂ ਵੱਸ ਚੱਲਿਆ।
ਉੱਤੋਂ ਕਿਤੇ ਪੱਟ ਕੇ ਲੈ ਜਾਂਦੀਆਂ, ਦੋ ਚਾਰ ਸੱਟੀਆਂ ਜਾਂਦੀਆਂ ਪਾਸੇ, ਹਨਾ?
ਵੱਧਦੀ ਸੀ ਨਾ ਅੱਗ ਫਿਰ।
ਅੱਗ ਜ਼ਿਆਦੇ ਸੀ। ਫਿਰ ਟਰੈਕਟਰ ਕਿਹੜਾ ਤੇਰੇ ਕੋਲੇ?
ਟਰੈਕਟਰ ਉਹ ਖੜਾ ਜੀ, ਸਵਰਾਜ।
ਸਵਰਾਜ ਆ। ਚਲੋ ਟਰੈਕਟਰ ਤਾਂ ਬਚਤ ਆ ਨਾ।
ਹਾਂਜੀ, ਹਾਂਜੀ, ਟਰੈਕਟਰ।
ਚਲੋ, ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਕਰੂ ਭਲੀ, ਠੀਕ ਹੈ। ਲਓ ਵੀ ਮਿੱਲ ਨਹੀਂ ਆ ਗਿਆ ਪਾਣੀ ਪਾਉਣ ਵਾਸਤੇ ਸਿਸਟਮ, ਪਰ ਹੁਣ ਤਾਂ ਬਚ ਸਕਦਾ, ਟਰਾਲਾ ਬਚ ਜਾਏਗਾ। ਚਲੋ ਟਾਇਰ ਤਾਂ ਗਏ ਨੇ। ਚਲੋ। ਮੁੰਡਾ ਲਾਉਂਦਾ ਪਰ ਨਹੀਂ ਗੱਲ। ਆ ਵੇ ਜੀ, ਪਹੁੰਚ ਗਈ, ਪਹੁੰਚ ਗਈ, ਪਹੁੰਚ ਗਈ, ਪਹੁੰਚ ਗਈ। ਹਾਂ, ਚਲੋ ਕੋਈ ਨਹੀਂ, ਕੋਈ ਨਹੀਂ। ਘਰੇ ਉਹ ਵੀ ਆਏ ਹੋਏ ਨਾ।